ਪਰਲ ਕਪੂਰ ਬਣ ਗਏ ਨੇ ਭਾਰਤ ਦੇ YOUNGEST BILLIONAIRE। ਮਹਿਜ ਤਿੰਨ ਮਹੀਨੇ ਦੇ ਵਿੱਚ ਹੀ ਹਾਸਲ ਕੀਤਾ ਇਹ ਸਟੇਟਸ ਤੇ ਪਰਲ ਕਪੂਰ ਦੀ ਨੈਟਵਰਥ ਇੱਕ ਦਸ਼ਮਲਵ ਇੱਕ ਅਰਬ ਡਾਲਰ ਤੋਂ ਉੱਪਰ ਹੈ। ਜੀ ਹਾਂ, ਦੱਸ ਦਈਏ ਕਿ ਪਰਲ ਕਪੂਰ ਭਾਰਤ ਦੇ ਸਭ ਤੋਂ ਘੱਟ ਉਮਰ ਦੇ ਬਿਲੀਨੀਅਰ ਬਣ ਗਏ ਨੇ। ਉਹਨਾਂ ਨੇ ਇਹ ਸਟੇਟਸ ਮਹਿਜ ਤਿੰਨ ਮਹੀਨੇ ਦੇ ਵਿੱਚ ਹੀ ਹਾਸਿਲ ਕਰ ਲਿਆ। ਉਹਨਾਂ ਦੀ ਜਿਹੜੀ ਨੈਟਵਰਥ ਹੈ ਇੱਕ ਦਸ਼ਮਲਵ ਇੱਕ ਅਰਬ ਡਾਲਰ ਤੋਂ ਉੱਪਰ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਪਰਲ ਕਪੂਰ ਦੀ ਉਮਰ ਸਤਾਈ ਸਾਲ ਹੈ। ਮਈ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੇ ਇਸ ਕੰਪਨੀ ਦੀ ਸਥਾਪਨਾ ਕੀਤੀ ਸੀ। ਉਹਨਾਂ ਦੀ ਕੰਪਨੀ ਸਟਾਰਟਅਪ ਜਾਈਬਰ ਤਿੰਨ ਸੌ ਪੈਂਹਠ ਇੱਕ ਵੈਬ ਥ੍ਰੀ ਤੇ ਨਾਲ ਹੀ A I focused company ਹੈ, ਜਿਸ ਦੀ ਸ਼ੁਰੂਆਤ ਉਹਨਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਕੀਤੀ ਸੀ। ਉਹਨਾਂ ਦੀ ਇਹ ਕੰਪਨੀ ਸਾਈਬਰ ਸੁਰੱਖਿਆ ਦੇ A I ecosystem ਦੇ ਵਿੱਚ ਕ੍ਰਾਂਤੀਕਾਰੀ ਕਦਮ ਪੁੱਟ ਰਹੀ ਹੈ। ਦੱਸ ਦਈਏ ਕਿ ਪਰਲ ਕਪੂਰ ਨੇ ਆਪਣਾ ਇਹ ਸਫ਼ਰ ਨਿਵੇਸ਼ ਬੈਂਕਿੰਗ ਦੇ ਤੌਰ ਤੇ ਸ਼ੁਰੂ ਕੀਤਾ ਸੀ ਤੇ ਉਹਨਾਂ ਦੇ ਵੱਲੋਂ ਜਾਈਬਰ ਤਿੰਨ ਸੌ ਪੈਂਹਠ ਦੀ ਸਥਾਪਨਾ ਤੋਂ ਪਹਿਲਾਂ ਇੱਕ ਵਿੱਤ ਸਲਾਹਕਾਰ ਦੇ ਤੌਰ ਤੇ ਵੀ ਕੰਮ ਕੀਤਾ ਜਾ ਚੁੱਕਾ ਹੈ। ਦੱਸ ਦਈਏ ਕਿ ਜਾਈਬਰ ਤਿੰਨ ਸੌ ਪੈਂਹਠ ਇੱਕ ਕ੍ਰਾਂਤੀਕਾਰੀ ਕਦਮ ਪੁੱਟ ਰਹੀ ਹੈ, ਜਿਸ ਦੇ ਨਾਲ ਸਾਈਬਰ ਸੁਰੱਖਿਆ ਦੇ ਵਿੱਚ ਨਵੀਆਂ ਰਾਹਾਂ ਖੁੱਲ ਰਹੀਆਂ ਨੇ। ਦੱਸ ਦਈਏ ਕਿ ਵੈਬ ਥ੍ਰੀ ਦੇ ਤੌਰ ਤੇ ਉਹ ਇੱਕ ਆਸ਼ਾਵਾਦੀ ਨੇਤਾ ਦੇ ਤੌਰ ਤੇ ਜਾਣੇ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਇਸ ਦੇ ਵਿੱਚ ਨਵੇਂ ਕ੍ਰਾਂਤੀਕਾਰੀ ਜਿਹੜੇ ਕਦਮ ਨੇ ਉਹ ਪੁੱਟੇ ਜਾ ਰਹੇ ਨੇ। ਪਰਲ ਕਪੂਰ ਦਾ ਇਹ ਸਫ਼ਰ ਨੌਜਵਾਨਾਂ ਦੇ ਲਈ ਬਹੁਤ ਜ਼ਿਆਦਾ ਪ੍ਰੇਰਨਾਦਾਇਕ ਹੈ। ਬਹੁਤ ਸਾਰੇ ਨੌਜਵਾਨ ਉਹਨਾਂ ਦੀ ਇਸ ਯਾਤਰਾ ਤੋਂ ਸਿੱਖਿਆ ਵੀ ਲੈ ਰਹੇ ਨੇ। ਸੋ ਪਰਲ ਕਪੂਰ ਭਾਰਤ ਦੇ ਸਭ ਤੋਂ ਘੱਟ ਉਮਰ ਦੇ ਬਿਲੀਨੀਅਰ ਬਣ ਗਏ ਨੇ।